ਚੱਲ ਬੈਨੀ ਸਾਹਿਬ। ਆਓ ਦਿਓ, ਆਓ ਦਿਓ ਸਾਨੂੰ।
रुक जाओ, रुक जाओ, रुक जाओ। ये गिरेगा ना तो इसमें ले लेंगे, उसके बाद रख देंगे।
ਤਮਾਮ।
सीता राम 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 सीता राम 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 सीता राम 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 सीता राम राम राम।
ਹਾਂਜੀ ਸਰ, ਆਪਣਾ ਹਨੂੰਮਾਨ ਜੀ ਦਾ ਮੰਗਲਵਾਰ ਤੇ ਸ਼ਨੀਵਾਰ ਜਿਹੜਾ ਕਰਦੇ ਸ਼ਿੰਗਾਰ, ਇਹਦੇ ਬਾਰੇ ਤੋਂ ਦੱਸਿਆ ਜਾਵੇ।
ਜੀ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਜੈ ਕਰਾ ਵੀਰ ਬਜਰੰਗ ਬਲੀ।
ਕੀ ਜੈ। ਹਰ ਹਰ ਮਹਾਦੇਵ।
ਸ਼ਨੀਵਾਰ ਤੇ ਮੰਗਲਵਾਰ ਹਨੂੰਮਾਨ ਜੀ ਦਾ ਚੋਲਾ ਚੜ੍ਹਦਾ ਹੈ। ਸ਼ਨੀਵਾਰ ਚਮੇਲੀ ਦਾ ਤੇਲ ਤੇ ਸੰਦੂਰ ਦਾ ਚੜ੍ਹਦਾ, ਮੰਗਲਵਾਰ ਦੇਸੀ ਘਿਓ ਤੇ ਚਮੇਲੀ ਚਮੇਲੀ ਦਾ ਤੇਲ ਸ਼ਨੀਵਾਰ ਤੇ ਦੇਸੀ ਘਿਓ ਜਿਹੜਾ ਹੈਗਾ ਮੰਗਲਵਾਰ ਚੜ੍ਹਦਾ ਹੈ। ਤੇ ਇਹ ਇਹਨਾਂ ਦੇ ਦੋ ਇਤਿਹਾਸ ਆ ਹਨੂੰਮਾਨ ਦਾ ਚੋਲਾ ਚੜ੍ਹਾਉਣ ਦੇ। ਸ਼ਨੀਵਾਰ ਦਾ ਇਤਿਹਾਸ ਵੱਖਰਾ ਤੇ ਮੰਗਲਵਾਰ ਦਾ ਇਤਿਹਾਸ ਵੱਖਰਾ ਹੈਗਾ ਹੈ। ਸ਼ਨੀਵਾਰ ਦਾ ਇਤਿਹਾਸ ਇਹ ਆ ਕਿ ਜਦੋਂ ਸ਼ਨੀਦੇਵ ਜੀ ਹਨੂੰਮਾਨ ਜੀ ਪ੍ਰੀਖਿਆ ਲੈਣ ਗਏ ਸੀ ਤੇ ਜਦੋਂ ਪ੍ਰੀਖਿਆ ਦੇ ਵਿੱਚ ਕਾਮਯਾਬ ਹੋ ਗਈ ਤੇ ਉਦੋਂ ਸ਼ਨੀਦੇਵ ਨੇ ਵਰਦਾਨ ਦਿੱਤਾ ਸੀ ਕਿ ਸਾਰੇ ਦੇਵਤਿਆਂ ਨੂੰ ਇੱਕ ਇੱਕ ਵਾਰ ਦਿੱਤਾ ਗਿਆ ਆ, ਲੇਕਿਨ ਮੈਂ ਤੁਹਾਡੇ ਖੁਸ਼ ਹੋ ਗਿਆ ਕਿ ਸ਼ਨੀਵਾਰ ਵੀ ਤੁਹਾਨੂੰ ਦਿੰਦਾ ਆ। ਜਿਹੜਾ ਸ਼ਨੀਵਾਰ ਤੁਹਾਡੀ ਚੋਲਾ ਚੜਾਇਆ ਕਰੂਗਾ, ਤੁਹਾਡੀ ਸੇਵਾ ਕਰਿਆ ਕਰੂਗਾ, ਉਹਨੂੰ ਮੈਂ ਆਪਣੀ ਕਦੀ ਵੀ ਦਸ਼ਾ ਨਹੀਂ ਵਿਖਾਵਾਂਗਾ। ਤੇ ਮੰਗਲਵਾਰ ਜੇ ਸੀਤਾ ਮਾਤਾ ਜੀ ਉਹ ਜਾਂਦੇ ਸੀ, ਸ਼ਿੰਗਾਰ ਕਰਦੇ ਸੀ, ਤੇ ਉਦੋਂ ਹਨੂੰਮਾਨ ਜੀ ਪੁੱਛਦੇ ਸੀ ਸੀਤਾ ਮਾਤਾ ਜੀ ਨੂੰ ਵੀ ਤੁਸੀਂ ਸੰਦੂਰ ਕਿਉਂ ਲਾਉਂਦੇ ਜੇ? ਉਹ ਕਹਿੰਦੇ ਸੀ ਵੀ ਇਹ ਸੰਦੂਰ ਲਾਉਣਾ ਸ਼੍ਰੀ ਰਾਮ ਜੀ ਦੀ ਉਮਰ ਵੱਧਦੀ ਆ। ਉਦੋਂ ਹਨੂੰਮਾਨ ਜੀ ਨੇ ਸਾਰਾ ਆਪਣਾ ਸਰੀਰ ਸੰਦੂਰ ਨਾਲ ਰੰਗ ਲਿਆ ਸੀ ਤੇ ਐਸਾ ਕਿ ਉਦੋਂ ਉਹਨਾਂ ਨੇ ਸ਼੍ਰੀ ਰਾਮ ਜੀ ਨੇ ਵਰਦਾਨ ਦਿੱਤਾ ਸੀ ਕਿ ਤਾਂ ਜਦੋਂ ਵੀ ਇਹ ਤੁਹਾਨੂੰ ਸੰਦੂਰ ਚੜਾਇਆ ਕਰੂਗਾ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਇਆ ਕਰਨਗੀਆਂ। ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।